پڙه پڙه باڻ ڪردي شوٽ ٿي ਇੱਥੇ ਗਈ ਜਾਂ ਮੈਂ ਯਾਰ ਨੂੰ ਕੰਪਲੀਟ ਪ੍ਰੋਸੈਸ ਕਰ ਦੇ। ਬੜਿਆ। ਕੋਠੀਕ ਹੈ। ਗੁਰਦਾਸਪੁਰ ਪੁਲਿਸ ਨੂੰ ਆਪਣੀ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਉਹ ਦੇ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਾਣਾ ਸਦਰ ਦਾ ਜਿਹੜਾ ਨਾਕਾ ਹੈ ਬਬਰੀ ਬਾਈਪਾਸ ਉੱਤੇ ਚੈਕਿੰਗ ਦੌਰਾਨ ਇੱਕ ਵਾਈਟ ਬਰੀਜ਼ਾ ਕਾਰ ਜਿਸ ਦਾ ਨੰਬਰ DL 8CA P 8469 ਹੈ ਉਹਦੇ ਵਿੱਚ ਇੱਕ ਕ੍ਰਿਮੀਨਲ ਜਿਹੜਾ ਹੈਗਾ ਮੁਹੰਮਦ ਸਦਾਮ ਹਸੈਨ ਉਹਨੂੰ ਜੋ ਹੈ ਅਰੈਸਟ ਕੀਤਾ ਗਿਆ ਹੈ ਉਹਦੇ ਕੋਲੋਂ ਪੁਲਿਸ ਨੂੰ 1 ਕਿਲੋ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਰਿਕਵਰੀ ਹੈ ਉਹ ਹੋਈ ਹੈ ਇਹ ਵਿਅਕਤੀ ਜੰਮੂ ਦਾ ਰਹਿਣ ਵਾਲਾ ਹੈ ਥਾਣਾ ਦੂਮਾਨਾ ਦਾ ਇੱਕ ਫਰਜ਼ੀ ਨੰਬਰ ਪਲੇਟ ਦੀ ਗੱਡੀ ਚਲਾ ਰਿਆ ਸੀ ਤੇ ਉਸੇ ਗੱਡੀ ਦੇ ਵਿੱਚ ਇਹ ਹੈਰੋਇਨ ਦੀ ਸਮਗਲਿੰਗ ਕਰਦਾ ਸੀ ਇਹ ਅੰਮ੍ਰਿਤਸਰ ਤੋਂ ਲੈ ਕੇ ਇਹਨੂੰ ਅੱਗੇ ਜੰਮੂ ਕਸ਼ਮੀਰ ਲੈ ਜਾ ਰਿਹਾ ਸੀ ਇਹਨੂੰ ਰਸਤੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਨਾਲ ਇੰਟਰਸੈਪਟ ਕੀਤਾ ਗਿਆ ਤੇ ਇਹਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਦੇ ਕੋਲੋਂ ਰਿਕਵਰੀ ਵੀ ਹੋਈ ਹੈ ਤੇ ਗੱਡੀ ਜਿਹੜੀ ਆ ਉਹ ਫੇਕ ਨੰਬਰ ਪਲੇਟ ਦੀ ਗੱਡੀ ਹੈ ਉਹ ਵੀ ਪੁਲਿਸ ਨੇ ਰਿਕਵਰ ਕੀਤੀ ਹੈ ਤੋ ਕਰ ਰਿਹਾ ਮੈਂ ਲੈ ਕੇ ਆ ਰਿਹਾ ਕਿ ਕਿੰਨੀ ਲੈਣੀ ਆ ਇਹ ਹਿਰੋਇਨ ਅੰਮ੍ਰਿਤਸਰ ਤੋਂ ਲੈ ਕੇ ਆ ਰਿਹਾ ਸੀ ਉਦੇ ਸਾਨੂੰ ਬੈਕਵਰਡ ਲਿੰਕਸ ਮਿਲੇ ਹਨ ਤੇ ਅੱਗੇ ਇਹਨੇ ਆਪਣੇ ਜਿਹੜੇ ਨੋਨ ਇਹਨਾਂ ਦੀ ਪਾਰਟੀ ਸੀਗੀ ਜਿਹਨੂੰ ਉਹ ਪਹਿਲਾਂ ਵੀ ਸਮਗਲਿੰਗ ਕਰਦਾ ਰਿਹਾ ਉਹਨੂੰ ਦੇਣ ਜਾ ਰਿਹਾ ਸੀ ਉਹਨਾਂ ਦੀ ਲੀਡਸ ਜਿਹੜੀ ਬੈਕਵਰਡ ਤੇ ਫਾਰਵਰਡ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਔਰ ਜਲਦੀ ਸਾਨੂੰ ਹੋਰ ਵੀ ਇਹਦੇ ਵਿੱਚ ਰਿਕਵਰੀ ਹੋਊਗੀ ਪਹਿਲਾਂ ਤੋਂ ਪਹਿਲਾਂ ਨਹੀਂ ਜੋ ਹਲੇ ਤੱਕ ਦੀ ਪੁਛਗਿਸਤ ਦੇ ਵਿੱਚ ਆਇਆ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹ ਪਹਿਲਾਂ ਵੀ ਕਰਦਾ ਰਿਹਾ ਹੈ ਕਿਉਂਕਿ ਇਸ ਕਰਕੇ ਹੀ ਇਹ ਗੱਡੀ ਦਾ ਅਰੇਂਜਮੈਂਟ ਤੇ ਫੇਕ ਨੰਬਰ ਪਲੇਟਸ ਵਗੈਰਾ ਜੋ ਹੈ ਉਹ ਰੇਂਜ ਕਿੱਤੀ ਹੋਈ ਸੀ ਇਹਨੇ ਗੱਡੀ ਚੋਰੀ ਦੀ ਸੀ ਹਾਂਜੀ ਉਹ ਅਭੀ ਹਲੇ ਅਸੀਂ ਕਰ ਰਹੇ ਹਾਂ ਵੈਰੀਫਾਈ ਨੰਬਰ ਪਲੇਟ ਫੇਕ ਹੈ ਸੋ ਸਾਨੂੰ ਇਹ ਸ਼ੱਕ ਆਏਗਾ ਕਿ ਗੱਡੀ ਚੋਰੀ ਦੀ ਹੈ ਬਟ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਕਲੀਅਰ ਹੋ ਜਾਏਗਾ